ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਲੈ ਕੇ ਆਏ ਨਵੇਂ ਸਟਾਕ ਦੀ ਵੀਡੀਓ। ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਜੀ ਸਕੀਵੀ you ਕੱਟ, ਕਲਰ ਚਾਰਟ ਆਇਆ ਜੀ, ਪੰਜ ਤੋਂ ਛੇ ਕਲਰ ਹੈ ਤੇ ਰੇਟ ਹੋਊਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ, ਪੰਜ ਸੌ ਦੇ ਦੋ ਪੀਸ। ਵੀਡੀਓ ਲੰਬੀ ਹੋਣ ਵਾਲੀ ਹੈ, ਐਂਡ ਤੱਕ ਬਣੇ ਰਹੋ, ਸਾਰੀ ਵੈਰਾਈਟੀ ਕਵਰ ਕਰੀਏ ਇਸ ਇਸ ਵੀਡੀਓ ਦੇ ਵਿੱਚ। ਵੀਡੀਓ ਦੇ ਐਂਡ ਦੇ ਵਿੱਚ ਸ਼ਾਲ ਵੀ ਦਿਖਾਵਾਂਗੇ, ਫਰੋਕ ਸੂਟ ਵੀ ਦਿਖਾਵਾਂਗੇ, ਸ਼ਾਲ ਵੀ ਦਿਖਾਇਆ ਵੀਡੀਓ ਐਂਡ ਦੇ ਵਿੱਚ, ਸ਼ਾਲ ਵੀ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਹ ਵਾਲੇ ਕਲਰ ਨੇ ਜੀ ਸਕੀਵੀ ਦੇ ਵਿੱਚ, ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ। ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ। ਕੋਈ ਵੀ ਪੀਸ ਮੰਗਵਾਉਣਾ ਹੋਵੇ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ। ਸਕਰੀਨ 'ਤੇ WhatsApp number ਚੱਲ ਰਿਹਾ ਜੀ। ਕਲਰ ਚਾਰਟ ਮਿਲ ਜਾਣਗੇ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਜੀ, ਪੰਜ ਸੌ ਦੇ ਦੋ ਪੀਸ ਹੈ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਸਾਰੀ ਵੈਰਾਈਟੀ ਇਸ ਵੀਡੀਓ ਦੇ ਵਿੱਚ ਕਵਰ ਕਰੀ ਆ, ਸਾਰੇ ਕਲਰ ਡਿਜ਼ਾਈਨ ਡਿਟੇਲ ਨਾਲ ਦਿਖਾਵਾਂਗੇ ਸਾਰੇ। ਇਸ ਤੋਂ ਅੱਗੇ ਦਿਖਾ ਰਹੇ ਹਾਂ ਕੋਟੀ, ਡਿਟੇਲ ਨਾਲ ਵੀਡੀਓ ਬਣਾਈ ਹੈ, ਇਕੱਲਾ ਇਕੱਲਾ ਪੀਸ ਖੋਲ੍ਹ ਕੇ ਦਿਖਾਇਆ ਜੀ, ਸਾਰੇ ਕਲਰ ਡਿਜ਼ਾਈਨ ਵਗੈਰਾ ਸਾਰੇ ਖੋਲ੍ਹ ਕੇ ਦਿਖਾਇਆ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ, ਪੰਜ ਸੌ ਦੇ ਦੋ ਪੀਸ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ WhatsApp number 'ਤੇ ਸੈਂਡ ਕਰ ਦਿਓ। ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ। ਉੱਦਾਂ ਬੁੱਕ ਕਰਨਾ ਪੀਸ ਸਕਰੀਨਸ਼ਾਟ ਭੇਜ ਕੇ ਕਨਫਰਮ ਕਰ ਸਕਦੇ ਹੋ ਪੀਸ ਬਾਰੇ, ਕਿਉਂਕਿ ਕਈ ਵਾਰੀ ਸਟਾਕ ਖਤਮ ਹੋ ਜਾਂਦਾ। ਸਕਰੀਨਸ਼ਾਟ ਭੇਜ ਕੇ ਕਨਫਰਮ ਕਰਕੇ ਫਿਰ ਤੁਸੀਂ ਆ ਕੇ ਵੀ ਲਿਜਾ ਸਕਦੇ ਹੋ। ਅਤੇ ਜੇ ਉਰੇ ਆਉਣਾ ਹੋਵੇ ਸੇਲ, ਉਰੇ ਸੇਲ ਲੱਗਦੀ ਹੈ ਜੀ ਸੰਡੇ ਵਾਲੇ ਦਿਨ, ਹਰ ਐਤਵਾਰ ਨੂੰ ਸੇਲ ਲੱਗਦੀ ਹੈ ਸੁਬਾਹ ਤੋਂ ਸ਼ਾਮ ਤੱਕ, Malerkotla ਲੋਹਾ ਬਜ਼ਾਰ ਦੇ ਵਿੱਚ। ਬਾਕੀ ਆਨਲਾਈਨ ਤੁਸੀਂ ਜਦ ਮਰਜ਼ੀ ਮੰਗਵਾ ਸਕਦੇ ਹੋ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਨੇ ਜੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ। ਕਲਰ ਡਿਜ਼ਾਈਨ ਸਾਰੇ ਦਿਖਾਏ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਅਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਬਾਕੀ ਸਾਡੀ ਸਾਰੀ YouTube family ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਪਿਛਲੀ ਵੀਡੀਓ ਨੂੰ ਸਾਡੇ ਨੂੰ ਬਹੁਤ ਪਿਆਰ ਦਿੱਤਾ ਤੁਸੀਂ, ਇਸੇ ਤਰ੍ਹਾਂ ਆਪਣਾ ਪਿਆਰ ਬਣਾਏ ਰੱਖਿਓ ਜੀ ਸਾਡੇ YouTube channel 'ਤੇ। ਜੇ ਨਵੇਂ ਆਏ ਸਾਡੇ ਚੈਨਲ 'ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾ ਕਰੂ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਨੇ ਜੀ। ਰੇਟ ਹੈਗਾ ਕੋਟੀ ਦਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ, ਪੰਜ ਸੌ ਦੇ ਦੋ ਪੀਸ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੀ ਵੈਰਾਈਟੀ ਦਿਖਾਵਾਂਗੇ ਡਿਟੇਲ ਨਾਲ। ਤੇ ਕੋਈ ਵੀ ਪੀਸ ਅਗਰ ਚਾਹੀਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ। ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ, ਆਲ ਇੰਡੀਆ ਦੇ ਵਿੱਚ ਕਿਤੇ ਵੀ।
ਬਾਕੀ ਲਾਈਟ ਕਲਰ, ਡਾਰਕ ਕਲਰ, ਕਲਰਾਂ ਦੀ ਕੰਬੀਨੇਸ਼ਨ ਵਧੀਆ ਜੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ। ਆਹ ਵਾਲੀ ਜਿਹੜੀ ਵੈਰਾਈਟੀ ਦਿਖਾ ਰਹੇ ਹਾਂ, ਸਿਰਫ ਢਾਈ ਸੌ ਰੁਪਏ ਦਾ ਪੀਸ ਹੈ ਜੀ। ਕੋਟੀ ਦਾ ਮੀਡੀਅਮ ਸਾਈਜ਼ ਆ, ਐਕਸਲ ਸਾਈਜ਼ ਹੈ, ਮੀਡੀਅਮ ਸਾਈਜ਼, ਆਮ ਸਾਈਜ਼ ਪਾਉਣ ਵਾਲੇ, ਕੰਮਕਾਰ 'ਚ ਪਾਉਣ ਵਾਲਾ ਆਮ ਸਾਈਜ਼ ਵਧੀਆ, ਮੀਡੀਅਮ ਸਾਈਜ਼ ਨੇ ਜੀ। ਵੱਧ ਲੌਂਗ ਨਹੀਂ ਹੈਗਾ, ਮੀਡੀਅਮ ਸਾਈਜ਼ ਆ, ਐਕਸਲ ਸਾਈਜ਼। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਦਿਖਾਏ ਆ ਜੀ। ਇਸ ਤੋਂ ਅੱਗੇ ਦਿਖਾ ਰਹੇ ਹਾਂ ਜੈਕਟਾਂ ਬਿਨਾਂ ਬਾਜ਼ੂ, ਬਿਨਾਂ ਬਾਜ਼ੂ ਲੇਡੀਜ਼ ਜੈਕਟਾਂ ਨੇ ਜੀ। ਕਲਰ ਡਿਜ਼ਾਈਨ ਇਹ ਵੀ, ਇਹਦੇ ਵੀ ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦਾ ਪੀਸ ਹੈ। ਡਾਰਕ ਕਲਰ ਹੈ, ਲਾਈਟ ਕਲਰ ਹੈ, ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਵਧੀਆ ਜੀ। ਸਾਰੇ ਕਲਰ ਨੇ ਵਧੀਆ, ਲਾਈਟ ਕਲਰ ਵੀ ਨੇ, ਡਾਰਕ ਕਲਰ ਵੀ ਨੇ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ ਸਾਰੇ, ਸਰਦਾਰੀ ਰੰਗ ਨੇ ਵਧੀਆ। ਰੇਟ ਹੈਗਾ ਸਿਰਫ ਢਾਈ ਸੌ ਰੁਪਏ ਦੀ ਜੈਕਟ ਹੈ ਜੀ, ਬਿਨਾਂ ਬਾਜ਼ੂ ਲੇਡੀਜ਼ ਜੈਕਟ ਹੈ, ਢਾਈ ਸੌ ਰੁਪਏ। ਲਾਈਟ ਕਲਰ ਹੈ, ਡਾਰਕ ਕਲਰ, ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਵਧੀਆ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਿਵੇਂ ਦੀ ਸਾਡੀ ਵੀਡੀਓ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਵੱਧ ਤੋਂ ਵੱਧ ਆਨਲਾਈਨ ਆਰਡਰ ਵੀ ਜ਼ਰੂਰ ਕਰੋ ਜੀ। ਕੋਈ ਵੀ ਪੀਸ ਪਸੰਦ ਹੈ ਬੁੱਕ ਬੁੱਕ ਕਰਕੇ ਮੰਗਵਾ ਸਕਦੇ ਹੋ। ਇਸ ਤੋਂ ਅੱਗੇ ਦਿਖਾ ਰਹੇ ਹਾਂ ਜੀ ਕੋਟੀ ਵਧੀਆ ਵਾਲੀ। ਇਸ ਤੋਂ ਅੱਗੇ ਲੌਂਗ ਮੀਡੀਅਮ ਸਾਈਜ਼ ਕੋਟੀ ਹੈ, ਤਿੰਨ ਸੌ ਰੁਪਏ ਦੀ ਰੇਂਜ 'ਚ। ਇਸ ਤੋਂ ਪਹਿਲਾਂ ਵਾਲੀ ਵੀਡੀਓ ਦਿਖਾ ਰਹੇ ਸੀ ਢਾਈ ਸੌ ਰੁਪਏ, ਇਸ ਆਹ ਦਿਖਾ ਰਹੇ ਜੀ ਵੱਡੀਆਂ ਕੋਟੀਆਂ ਨੇ, ਵਧੀਆ ਵਧੀਆ ਵਾਲੀਆਂ ਕੋਟੀਆਂ ਨੇ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ, ਡਿਟੇਲ ਨਾਲ ਵੀਡੀਓ ਬਣਾਈ ਹੈ, ਹਰ ਇੱਕ ਵੈਰਾਈਟੀ ਦੀ ਵੀਡੀਓ ਡਿਟੇਲ ਨਾਲ ਬਣਾਈ ਹੈ ਜੀ। ਰੇਟ ਹੈਗਾ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਕਲਰ ਤਕਰੀਬਨ ਸੱਤ ਤੋਂ ਅੱਠ ਕਲਰ ਮਿਲ ਜਾਣਗੇ। ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਆਉਂਦੇ ਆ ਜੀ, ਅਲੱਗ-ਅਲੱਗ ਡਿਜ਼ਾਈਨਾਂ 'ਚ ਮਿਲ ਜਾਣਗੇ ਕਲਰ। ਬਾਕੀ ਕਲਰਾਂ ਦੀ ਕੰਬੀਨੇਸ਼ਨ ਵੀ ਵਧੀਆ, ਸਰਦਾਰੀ ਕਲਰ ਨੇ ਜੀ, ਆਮ ਪਾਉਣ ਵਾਲੇ ਵਧੀਆ ਕਲਰ ਨੇ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਇਸ ਤੋਂ ਅੱਗੇ ਦਿਖਾ ਰਹੇ ਹਾਂ ਲੌਂਗ ਪੀਸ, ਫੁੱਲ ਸਾਈਜ਼ ਹੈ ਜੀ, ਲੌਂਗ ਵੀ ਹੈ, ਫੁੱਲ ਸਾਈਜ਼ ਵੀ ਹੈ, ਫ੍ਰੀ ਸਾਈਜ਼ ਹੈ, ਬਿਲਕੁਲ ਪੱਕੇ ਮੇਚੇ ਦੇ, ਡਬਲ ਐਕਸਲ। ਇਸ ਦੇ ਵਿੱਚ ਕਲਰ ਮਿਲ ਜਾਣਗੇ। ਇਹਦਾ ਵੀ ਰੇਟ ਹੈਗਾ ਜੀ ਤਿੰਨ ਸੌ ਰੁਪਏ ਦਾ, ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਕਲਰ ਡਾਰਕ ਕਲਰ ਮਿਲ ਜਾਣਗੇ, ਲਾਈਟ ਕਲਰ ਮਿਲ ਜਾਣਗੇ ਜੀ। ਕਲਰਾਂ ਦੀ ਕੰਬੀਨੇਸ਼ਨ ਵੀ ਵਧੀਆ, ਸਰਦਾਰੀ ਰੰਗ ਨੇ ਸਾਰੇ। ਲੌਂਗ ਦੇ ਵਿੱਚ ਤਾਂ ਲਾਈਟ ਕਲਰ ਨੇ, ਸਰਦਾਰੀ ਰੰਗ ਵਧੀਆ।
ਫ੍ਰੀ ਸਾਈਜ਼ ਹੈ, ਪੱਕਾ ਮੇਚਾ, ਫੁੱਲ ਸਾਈਜ਼। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ, ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਕੋਈ ਵੀ ਪੀਸ ਆਨਲਾਈਨ ਆਰਡਰ ਕਰਨਾ, ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ, ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ। ਇਸ ਤੋਂ ਅੱਗੇ ਆਹ ਲਓ, ਆਹ ਵਾਲੇ ਕਲਰ ਡਿਜ਼ਾਈਨ ਫਰੋਕ ਟਾਈਪ ਕੋਟੀ ਦੇ ਵਿੱਚ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਡਾਰਕ ਕਲਰ, ਇਸ ਦੇ ਵਿੱਚ ਡਾਰਕ ਕਲਰ ਵੀ ਮਿਲ ਜਾਣਗੇ, ਲਾਈਟ ਕਲਰ ਵੀ ਮਿਲ ਜਾਣਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਨਵੇਂ ਆਏ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਕੋਈ ਵੀ ਪੀਸ ਅਗਰ ਚਾਹੀਦਾ, ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਆਨਲਾਈਨ। ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਦਿਓ। ਸਕਰੀਨ ਤੇ WhatsApp number ਚੱਲ ਰਿਹਾ ਜੀ। ਉਰੇ ਆਉਣਾ ਹੋਵੇ, ਉਰੇ ਮਲੇਰਕੋਟਲੇ ਸੇਲ ਲੱਗਦੀ ਹੈ, ਮਲੇਰਕੋਟਲੇ ਲੋਹਾ ਬਾਜ਼ਾਰ 'ਚ ਸੇਲ ਲੱਗਦੀ ਹੈ ਸਿਰਫ ਸੰਡੇ ਵਾਲੇ ਦਿਨ, ਉਸ ਤੋਂ ਇਲਾਵਾ ਨਹੀਂ ਹੁੰਦੀ ਕਿਤੇ। ਹਰ ਐਤਵਾਰ ਨੂੰ ਸੇਲ ਲੱਗਦੀ ਹੈ, ਐਤਵਾਰ ਤੋਂ ਬਿਨਾਂ ਨਹੀਂ ਸੇਲ ਹੁੰਦੀ ਜੀ। ਉਰੇ ਆਉਣਾ ਹੋਵੇ ਸਿਰਫ ਐਤਵਾਰ ਵਾਲੇ ਦਿਨ। ਆਨਲਾਈਨ ਤੁਸੀਂ ਘਰ ਬੈਠੇ ਜਦ ਮਰਜ਼ੀ ਮੰਗਵਾ ਸਕਦੇ ਹੋ ਜੀ। ਸੇਮ ਚੀਜ਼ ਦੇਵਾਂਗੇ ਜੋ ਵੀਡੀਓ ਦੇ ਵਿੱਚ ਦਿਖਾਵਾਂਗੇ, ਸੇਮ ਹੀ ਭੇਜਾਂਗੇ। ਇਸ ਤੋਂ ਪਹਿਲਾਂ ਜਿੰਨੇ ਵੀ ਆਨਲਾਈਨ ਆਰਡਰ ਭੇਜੇ ਨੇ, ਸਭ ਦੇ ਕਮੈਂਟ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਜੋ ਵੀਡੀਓ ਦੇ ਵਿੱਚ ਦਿਖਾਇਆ ਸੇਮ ਚੀਜ਼ ਹੁੰਦੀ ਹੈ ਜੀ, ਸੇਮ ਹੀ ਭੇਜਦੇ ਹਾਂ ਅਸੀਂ। ਆਹ ਦੇਖੋ, ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ ਜੀ। ਫਰੋਕ ਟਾਈਪ ਡਿਜ਼ਾਈਨ, ਅਲੱਗ-ਅਲੱਗ ਡਿਜ਼ਾਈਨ ਮਿਲ ਜਾਣਗੇ, ਪਲੇਨ ਵੀ ਹੈ, ਕਲਰਫੁੱਲ ਵੀ ਨੇ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਤਿੰਨ ਸੌ ਰੁਪਏ ਦੀ ਕੋਟੀ, ਇਹਨਾਂ ਨੂੰ ਜਿਹੜੀ ਮਰਜ਼ੀ ਲੈ ਸਕਦੇ ਹੋ। ਇਹ ਇਸ ਵੀਡੀਓ 'ਚ ਦਿਖਾਇਆ, ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ। ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ, ਲਾਈਟ ਕਲਰ ਹੈ, ਡਾਰਕ ਕਲਰ ਹੈ, ਫੈਂਸੀ ਡਿਜ਼ਾਈਨਾਂ ਦੇ ਵਿੱਚ ਨੇ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਆ ਜੀ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ, ਲਾਈਟ ਕਲਰ, ਡਾਰਕ ਕਲਰ, ਸਾਰੇ ਕਲਰ। ਇਸ ਤੋਂ ਅੱਗੇ ਦਿਖਾਵਾਂਗੇ ਜੀ ਵਧੀਆ ਵਾਲੀ ਯੂ ਕੱਟ ਸਕੀਵੀ। ਹਾਂ ਜੀ, ਵਧੀਆ ਵਾਲੀ ਸਕੀਵੀ you ਕੱਟ, ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਪੰਜ ਕਲਰ ਹੈ ਜੀ, ਸਿਰਫ ਔਰ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਫਿਟਿੰਗ ਵਾਲਾ ਪੀਸ ਹੈ, ਵਧੀਆ। ਕਲਰ ਡਿਜ਼ਾਈਨ ਸਾਰੇ ਦਿਖਾਏ ਜੀ। ਲਾਈਟ ਕਲਰ, ਸਰਦਾਰੀ ਕਲਰ ਕਲਰ ਨੇ ਵਧੀਆ ਸਾਰੇ। ਪਿਸਤਾ ਕਲਰ ਹੈ, ਗਾਜਰੀ ਕਲਰ ਹੈ ਜੀ, ਫਿਰੋਜ਼ੀ ਕਲਰ ਹੈ ਤੇ ਬੇਬੀ ਪਿੰਕ ਕਲਰ ਹੈ, ਬਲੈਕ ਕਲਰ ਹੈ। ਬਲੈਕ ਦੀ ਬਹੁਤ ਸਾਰੀ ਡਿਮਾਂਡ ਆਉਂਦੀ ਹੈ ਕਸਟਮਰ ਦੀ। ਬਲੈਕ ਕਲਰ ਇਹਦੇ ਵਿੱਚ ਐਕਸਟਰਾ ਮਿਲ ਜੂਗਾ ਜਿੰਨਾ ਮਰਜ਼ੀ। ਸਭ ਤੋਂ ਜ਼ਿਆਦਾ ਬਲੈਕ ਦੀ ਡਿਮਾਂਡ ਹੈ ਇਸ ਦੇ ਵਿੱਚ, ਬਲੈਕ ਮਿਲ ਜੂਗਾ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ। ਸਾਰੇ ਕਲਰ ਡਿਜ਼ਾਈਨ ਮਿਲ ਜਾਣਗੇ।
ਵਧੀਆ ਕਲਰ ਨੇ ਸਾਰੇ, ਲਾਈਟ ਕਲਰ ਹੈ, ਡਾਰਕ ਕਲਰ, ਸਾਰੇ ਕਲਰ ਵਧੀਆ ਨੇ ਜੀ। ਐਕਸਲ ਸਾਈਜ਼ ਹੈ ਜੀ, ਫਿਟਿੰਗ ਵਾਲਾ ਸਾਈਜ਼ ਹੈ। ਸ਼ਾਰਟ ਕੋਟੀ ਸਕੀਵੀ, ਸ਼ਾਰਟ ਕੋਟੀ ਦੇ ਵਿੱਚ ਨੇ ਸਾਈਜ਼ ਸਾਰੇ। ਬਹੁਤ ਜ਼ਿਆਦਾ ਟ੍ਰੈਂਡ ਹੈ ਜੀ ਇਹਦਾ। ਆਹ ਵਾਲੇ ਕਲਰ ਨੇ ਸਾਰੇ ਇਸਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਇਸ ਤੋਂ ਅੱਗੇ ਦਿਖਾ ਰਹੇ ਹਾਂ ਜੀ ਜੈਕਟ, ਲੇਡੀਜ਼ ਜੈਕਟ ਹੈ ਜੀ, long jacket, full free size ਹੈ ਜੀ, ਫੁੱਲ ਲੌਂਗ ਜੈਕਟ ਹੈ। ਲੇਡੀਜ਼ ਆਲ ਓਵਰ ਦਾ ਪੀਸ ਹੈ ਜੀ, ਫਰੰਟ ਬੈਕ ਬਿਲਕੁਲ ਸੇਮ ਹੈ। ਆਮ ਜੈਕਟਾਂ ਦੀ ਬੈਕ ਸਾਈਡ ਪਲੇਨ ਹੁੰਦੀ ਹੈ ਜੀ, ਫਰੰਟ ਔਰ ਬੈਕ ਦੋਨੇ ਸੇਮ ਹੈ ਜੀ। ਆਲ ਓਵਰ ਦਾ ਪੀਸ ਹੈ, ਵਧੀਆ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਫਰੰਟ ਜੇਬਾਂ ਲੱਗੀਆਂ ਹੋਈਆਂ ਨੇ ਜੀ, all over piece, free size ਹੈ, ਫੁੱਲ ਸਾਈਜ਼ ਹੈ, ਪੱਕੇ ਮੇਚੇ ਦੇ ਪੀਸ ਨੇ ਜੀ, ਸਟਿਚੇਬਲ ਪੀਸ ਹੈ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ, ਫੁੱਲ ਸਾਈਜ਼ ਦਾ ਪੀਸ ਹੈ, ਆਲ ਓਵਰ ਦਾ ਪੀਸ ਹੈ। ਵਧੀਆ ਜੈਕਟ ਹੈ, ਭਾਰੀ ਜੈਕਟ, ਪਸ਼ਮ ਦੀ ਵਧੀਆ ਜੈਕਟ ਹੈ ਜੀ, ਬੁਰ ਨਹੀਂ ਆਉਂਦਾ, ਜੈਕਟਾਂ ਵਧੀਆ ਨੇ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ। ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ, ਸਕਰੀਨ ਤੇ ਸਾਡਾ WhatsApp number ਚੱਲ ਰਿਹਾ ਜੀ। ਜੇ ਨਵੇਂ ਆਏ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾ ਕਰੂਗੀ ਜੀ। ਆਹ ਵਾਲੇ ਰੰਗ ਪਏ ਨੇ ਜੀ ਜੈਕਟਾਂ ਦੇ, ਰੰਗ ਵਧੀਆ ਸਰਦਾਰੀ ਰੰਗ ਨੇ ਸਾਰੇ, ਲਾਈਟ ਕਲਰ ਹੈ, ਸਰਦਾਰੀ ਰੰਗ ਹੈ, ਸਾਰੇ ਵਧੀਆ ਰੰਗ ਨੇ। ਇਸ ਤੋਂ ਅੱਗੇ ਦਿਖਾ ਰਹੇ ਹਾਂ ਸ਼ਾਲ, ਫੈਂਸੀ ਸ਼ਾਲ ਹੈ ਜੀ, ਪੋਲੀ ਵੂਲ ਦਾ ਸ਼ਾਲ ਹੈ, ਵਧੀਆ ਵਾਲਾ ਸ਼ਾਲ ਹੈ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸ਼ਾਲ ਹੈ, ਡਬਲ ਸ਼ੇਡ ਵਾਲਾ ਸ਼ਾਲ ਹੈ ਜੀ, ਵਧੀਆ ਫੈਂਸੀ ਸ਼ਾਲ, ਪੋਲੀ ਵੂਲ ਦਾ ਸ਼ਾਲ ਹੈ, ਡਬਲ ਸ਼ੇਡ ਦਾ, ਆਉਣ ਜਾਣ ਚ ਲੈ ਸਕਦੇ ਹੋ ਜਿਵੇਂ ਮਰਜ਼ੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਸ਼ਾਲ ਹੈ ਜੀ, ਵਧੀਆ ਫੈਂਸੀ ਸ਼ਾਲ ਹੈ। ਡਾਰਕ ਕਲਰ ਨੇ, ਲਾਈਟ ਕਲਰ ਨੇ, ਕਲਰਾਂ ਦੀ ਕੰਬੀਨੇਸ਼ਨ ਵਧੀਆ ਜੀ, ਕਲਰ ਸਾਰੇ ਮਿਲ ਜਾਣਗੇ। ਆਹ ਵਾਲੇ ਕਲਰ ਪਏ ਹੈ ਜੀ, ਆਹ ਵਾਲੇ ਕਲਰ ਪਏ ਜੀ। ਡਿਟੇਲ ਨਾਲ ਵੀਡੀਓ ਬਣਾਈ ਹੈ ਸ਼ਾਲਾਂ ਦੀ, ਕੋਟੀਆਂ ਦੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ। ਅਰੇ ਰੈੱਡ ਕਲਰ ਮਿਲ ਜੂਗਾ, ਲਾਈਟ ਕਲਰ ਮਿਲ ਜਾਣਗੇ, ਡਾਰਕ ਕਲਰ ਮਿਲ ਜਾਣਗੇ। ਸ਼ਾਲ ਵਧੀਆ ਫੈਂਸੀ ਸ਼ਾਲ ਨੇ, ਡਬਲ ਸ਼ੇਡ ਵਾਲੇ ਸ਼ਾਲ ਹੈ ਜੀ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ, ਤਿੰਨ ਸੌ ਰੁਪਏ ਦਾ ਪੀਸ ਹੈ ਜੀ, ਡਬਲ ਸ਼ੇਡ ਦਾ ਸ਼ਾਲ ਹੈ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਨਵੇਂ ਆਏ ਸਾਡੇ YouTube channel ਤੇ, ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾ ਕਰੂਗੀ ਜੀ। ਆਹ ਦੇਖੋ, ਲਾਈਟ ਕਲਰ ਹੈ, ਡਾਰਕ ਕਲਰ ਹੈ, ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਸ਼ਾਲ ਵਧੀਆ ਸ਼ਾਲ ਨੇ, ਗਰਮ ਸ਼ਾਲ ਨੇ, ਫੈਂਸੀ ਸ਼ਾਲ ਨੇ, ਗਰਮ ਸ਼ਾਲ ਵੀ ਹੈ ਔਰ ਫੈਂਸੀ ਸ਼ਾਲ ਵੀ ਹੈ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ।
ਕੋਈ ਵੀ ਪੀਸ ਬੁੱਕ ਕਰਨਾ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਦਿਓ ਜੀ। ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਆਹ ਦੇਖੋ, ਡਬਲ ਸ਼ੇਡ ਵਾਲੇ ਕਲਰ ਨੇ ਜੀ, ਗਰਮ ਵੀ ਹੈ, ਡਬਲ ਸ਼ੇਡ ਵੀ ਹੈ, ਫੈਂਸੀ ਸ਼ਾਲ ਨੇ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ, ਸਿਰਫ ਔਰ ਸਿਰਫ ਤਿੰਨ ਸੌ ਦਾ ਪੀਸ ਹੈ ਜੀ। ਵਧੀਆ ਸ਼ਾਲ, ਫੈਂਸੀ ਸ਼ਾਲ ਨੇ। ਕਲਰ ਕਲਰ ਡਾਰਕ ਕਲਰ ਮਿਲ ਜਾਣਗੇ, ਲਾਈਟ ਕਲਰ ਮਿਲ ਜਾਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ। ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਹ ਵਾਲੇ ਕਲਰ ਡਿਜ਼ਾਈਨ ਮਿਲ ਜਾਣਗੇ ਜੀ। ਡਬਲ ਸ਼ੇਡ ਵਾਲੇ ਸ਼ਾਲ ਨੇ, ਖੁੱਲ੍ਹੇ ਡੁੱਲੇ ਸ਼ਾਲ ਨੇ, ਫੁੱਲ ਸ਼ਾਲ ਨੇ ਜੀ, ਫੁੱਲ ਵੱਡੇ ਸ਼ਾਲ ਨੇ, ਖੁੱਲ੍ਹੇ ਡੁੱਲੇ ਡਬਲ ਸ਼ੇਡ ਦੇ ਸ਼ਾਲ ਹੈ ਜੀ। ਕਲਰ ਡਿਜ਼ਾਈਨ ਸਾਰੇ ਆ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ। ਤਿੰਨ ਸੌ ਰੁਪਏ ਦਾ ਸ਼ਾਲ ਹੈ, ਖੁੱਲ੍ਹਾ ਡੁੱਲਾ ਵਧੀਆ ਸ਼ਾਲ ਹੈ ਜੀ। ਆਹ ਵਾਲੇ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ। Light colour, dark colour, mustard colour ਵਾਲਾ ਜੀ, ਮਸਟਰਡ ਕਲਰ ਹੈ, ਡਬਲ ਸ਼ੇਡ ਵਾਲਾ ਸ਼ਾਲ ਹੈ।
ਆਹ ਵਾਲਾ ਮਸਟਰਡ ਕਲਰ ਹੈ ਜੀ।
ਕਲਰ ਬਹੁਤ ਸ਼ਾਨਦਾਰ ਹੈ, ਮਸਟਰਡ ਕਲਰ, ਡਬਲ ਸ਼ੇਡ ਵਾਲਾ ਸ਼ਾਲ ਹੈ, ਦੋਨੇ ਸ਼ੇਡਾਂ ਲੈ ਸਕਦੇ ਹੋ। ਆਹ ਦੇਖੋ ਜੀ, ਡਬਲ ਸ਼ੇਡ ਵਾਲੇ ਫੈਂਸੀ ਸ਼ਾਲ ਨੇ ਸਾਰੇ, ਵਧੀਆ ਸ਼ਾਲ ਨੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਨਵੇਂ ਆਏ ਸਾਡੇ YouTube channel ਤੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਾ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾ ਕਰੂਗੀ ਜੀ। ਬਾਕੀ ਹਰ ਹਫਤੇ ਸਾਡੇ ਕੋਲੇ ਚੇਂਜ ਹੋ ਕੇ ਵੈਰਾਈਟੀ ਆਉਂਦੀ ਹੈ ਜੀ। ਪਿਛਲੇ ਹਫਤੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਿਆ, ਇਸ ਕਰਕੇ ਵੀਡੀਓ ਲੇਟ ਆਈ ਹੈ ਜੀ। ਹਰ ਹਫਤੇ ਸਾਡੇ ਕੋਲੇ ਚੇਂਜ ਹੋ ਕੇ ਵੈਰਾਈਟੀ ਰਿਪੀਟ ਆਉਂਦੀ ਹੈ। ਸਟਾਕ ਨਿਊ ਆਉਂਦਾ ਹਰ ਹਫਤੇ, ਸਟਾਕ ਨਿਊ ਚਾਹੇ ਰਿਪੀਟ ਆਵੇ, ਲੇਕਿਨ ਆਉਂਦਾ ਨਿਊ ਸਟਾਕ ਆ ਸਾਡੇ ਕੋਲੇ ਹਰ ਹਫਤੇ ਜੀ। ਆ ਦੇਖੋ, ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਰੇਟ ਹੈਗਾ ਸਿਰਫ ਤਿੰਨ ਸੌ ਰੁਪਏ ਦਾ ਪੀਸ ਹੈ ਜੀ, ਤਿੰਨ ਸੌ ਰੁਪਏ ਦਾ ਪੀਸ ਹੈ। ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ। ਬਾਕੀ ਇਸ ਤੋਂ ਅੱਗੇ ਹੋਰ ਵੀ ਜੋ ਵੀ ਨਵੀਂ ਵੈਰਾਈਟੀ ਆਈ, ਅਸੀਂ ਲੈ ਕੇ ਆਇਆ ਕਰਾਂਗੇ। ਸੋ ਅੱਗੇ ਦਿਖਾ ਰਹੇ ਹਾਂ ਜੀ ਫਰੋਕ ਸੂਟ, ਫਰੋਕ ਸੂਟ ਦਿਖਾ ਰਹੇ ਹਾਂ। ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਪੀਸ ਹੈ ਜੀ। Frock suit all over piece ਹੈ, ਫੁੱਲ ਸਟਿਚੇਬਲ ਕੱਪੜਾ ਜੀ, ਫ੍ਰੀ ਸਾਈਜ਼ ਹੈ, ਫ੍ਰੀ ਸਾਈਜ਼, ਫੁੱਲ ਸਟਿਚੇਬਲ ਹੈ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਪੀਸ, ਵਧੀਆ ਪਸ਼ਮ ਦਾ ਜੀ। ਕਲਰ ਡਿਜ਼ਾਈਨ ਮਿਲ ਜਾਣਗੇ, ਕਲਰ ਹੈਗੇ ਆ ਪੰਜ ਤੋਂ ਛੇ ਕਲਰ ਹੈ ਜੀ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਪੂਰਾ ਸੂਟ ਹੈ ਜੀ, ਸਟ੍ਰੈਚੇਬਲ, ਫ੍ਰੀ ਸਾਈਜ਼, ਫੁੱਲ ਗਰਮ, ਵਧੀਆ ਪੀਸ ਹੈ ਜੀ, ਸਿਰਫ ਛੇ ਸੌ ਰੁਪਏ ਦਾ ਪੀਸ। ਆ ਦੇਖੋ, ਫੁੱਲ ਸਟਿਚੇਬਲ ਹੈ।
ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ, ਲਾਈਟ ਲਾਈਟ ਕਲਰ ਹੈ, ਵਧੀਆ ਕਲਰ ਨੇ ਸਾਰੇ, ਡਾਰਕ ਵੀ ਹੈਗੇ ਆ, ਲਾਈਟ ਕਲਰ ਵੀ ਹੈਗੇ ਆ। ਵਧੀਆ ਕੰਬੀਨੇਸ਼ਨ ਹੈ ਕਲਰਾਂ ਦੀ, ਬਹੁਤ ਸ਼ਾਨਦਾਰ ਕਲਰ ਨੇ ਜੀ। ਰੇਟ ਦੀ ਪੂਰੇ ਬਾਜ਼ਾਰ ਦੀ ਗਾਰੰਟੀ ਹੋਊਗੀ, ਰੇਟ ਬਾਜ਼ਾਰ ਨਾਲੋਂ ਆਪਣੇ ਕੋਲ ਲੈਸ ਹੁੰਦੇ ਨੇ। ਇਸ ਦਾ ਰੇਟ ਅੱਠ ਸੌ ਸਾਢੇ ਅੱਠ ਸੌ ਰੁਪਏ ਬਾਜ਼ਾਰ ਦਾ ਰੇਟ ਹੈ ਜੀ ਤਕਰੀਬਨ, ਸਾਡੇ ਕੋਲ ਹੈਗਾ ਸਿਰਫ ਛੇ ਸੌ ਰੁਪਏ ਦਾ। ਆਲ ਓਵਰ ਦਾ ਪੀਸ ਹੈ, ਇਹ ਨਹੀਂ ਹੈਗਾ ਬੈਕ ਇੱਕ ਇਸ ਦੇ ਵਿੱਚ ਆਉਂਦਾ, ਬੈਕ ਉਹਦੀ ਪਲੇਨ ਹੁੰਦੀ ਹੈ, ਇਹਦੀ ਬੈਕ ਪਲੇਨ ਨਹੀਂ ਹੈਗੀ, ਇਹ ਆਲ ਓਵਰ ਦਾ ਪੀਸ ਹੈ ਸਾਰਾ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਪੀਸ ਹੈ ਜੀ। ਹੈਗਾ ਟੂ ਪੀਸ ਹੈ ਜੀ, ਬਿਨਾਂ ਸਟੋਲ ਤੋਂ, ਸਟੋਲ ਨਹੀਂ ਹੈਗਾ ਨਾਲ, ਬਿਨਾਂ ਸਟੋਲ ਤੋਂ ਹੈ ਜੀ। ਵਧੀਆ ਪਸ਼ਮ ਦਾ, ਗਰਮ ਹੈ, ਫੁੱਲ ਸਾਈਜ਼ ਹੈ, ਫ੍ਰੀ ਸਾਈਜ਼ ਹੈ, ਪੱਕੇ ਮੇਚੇ ਦਾ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਪੀਸ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ। ਆਹ ਦੇਖੋ, ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਜੀ, ਡਾਰਕ ਕਲਰ ਵੀ ਹੈ, ਲਾਈਟ ਕਲਰ ਵੀ ਹੈ। ਫੁੱਲ ਸਾਈਜ਼ ਨੇ ਜੀ, ਫ੍ਰੀ ਸਾਈਜ਼ ਨੇ, ਲੌਂਗ ਪੀਸ ਹੈ ਪੂਰਾ ਫੁੱਲ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਪੀਸ ਹੈ ਜੀ, ਬਿਲਕੁਲ ਫ੍ਰੀ ਸਾਈਜ਼ ਹੈ ਜੀ, ਫੁੱਲ ਸਾਈਜ਼। ਆਹ ਵਾਲੇ ਕਲਰ ਡਿਜ਼ਾਈਨ ਹੈ ਜੀ, ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ, ਵਧੀਆ ਕਲਰ ਨੇ ਜੀ। ਲਾਈਟ ਕਲਰ ਹੈ, ਡਾਰਕ ਕਲਰ ਹੈ। ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ। ਸਕਰੀਨ ਤੇ ਸਾਡਾ WhatsApp number ਚੱਲ ਰਿਹਾ, ਕੋਈ ਵੀ ਪੀਸ ਆਰਡਰ ਕਰਨਾ WhatsApp ਤੇ ਆਰਡਰ ਕਰ ਸਕਦੇ ਹੋ ਜੀ, ਆਰਡਰ ਕਰਕੇ ਮੰਗਵਾ ਸਕਦੇ ਹੋ। ਜਲਦੀ ਦੇ ਨਾਲ ਕਰ ਲਓ ਵੀ ਕੋਈ ਵੀ ਪੀਸ ਪਸੰਦ ਹੈ ਜੀ। ਕਲਰ ਡਿਜ਼ਾਈਨ ਬਹੁਤ ਸਾਰੇ ਆ। ਰੇਟ ਹੈਗਾ ਸਿਰਫ ਛੇ ਸੌ ਰੁਪਏ ਦਾ ਪੀਸ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਿਵੇਂ ਦੀ ਸਾਡੀ ਵੀਡੀਓ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।